ਬਈ ਜੀ ਬਾਦ ਨਾ ਸਿੱਧੂ ਵੀ ਆ। ਉਹਨੇ ਤੁਹਾਨੂੰ ਬਹੁਤ ਆ ਬਸਮੋਦਤ ਮੁੰਡਿਆਂ ਨਾਲ ਕੰਮ ਜਿਆ। ਜੀ ਸਿੱਧੂ ਬਾਦਰਾ ਆਇਆ ਹੁਣ ਤਾਂ ਮੈਂ ਬਸ ਉਹਦਾ ਧੰਨਵਾਦ ਜੇ ਤੁਸੀਂ ਪਹੁੰਚ ਕੇ ਸਾਰੇ ਮੇਰੇ ਵੀਰਾਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਭਾਈ ਅੱਜ ਮੈਂ ਇੱਧਰੋਂ ਆਇਆ ਸੀ ਮੈਂ ਦੂਰੋਂ ਆਇਆ ਸੀਗਾ ਅੱਜ ਮੈਂ ਤਾਂ ਮਨ ਤਾਂ ਬਦਾਨੀ ਲੱਗਾ ਉਹਦਾ ਹਰਨਾ ਪਾਸੇ ਵੀ ਜੋਰ ਦਾ ਕੰਮ ਨਾ ਕਰਦੇ ਨਾ ਮਾਫੀ ਆ ਬਈ ਮੈਂ ਸੋਚਿਆ ਪੰਜਾਬ ਦੇ ਧੀ ਹਾਂ ਅੱਜ ਹਣ ਸੁਣਦਾ ਉਹ ਪਤਾ ਨਹੀਂ ਲੱਗਿਆ ਬਈ ਕਈ ਵਾਰੀ ਬਹੁਤ ਹੀ ਗੁੱਸਾ ਆਉਂਦਾ ਉਹ ਸਾਰੇ ਪੰਜਾਬੀਆਂ ਕੋਲੋਂ ਵੀ ਮਾਫੀ ਮੰਗਦਾ ਉਹ ਨਹੀਂ ਜਦੋਂ ਉਹਦਾ ਗੁੱਸਾ ਹੁੰਦਾ ਹੈ ਆਪਣਾ ਜਦੋਂ ਉਹਦੇ ਤੋਂ ਮਾਰਦੀ ਰਹੇ ਉਹਦਾ ਨਾ ਇਹ ਜਾਣ ਵੀ ਨਹੀਂ ਦਿੰਦੇ ਮਾਰਦੇ ਵੀ ਰੋਣ ਵੀ ਨਹੀਂ ਦਿੰਦੇ ਤਾਂ ਪੁੱਛੇ ਲੋਕ ਬਈ ਕਹਿੰਦੇ ਨਹੀਂ ਤਮੰਦ ਉਹ ਕਿਹਨਾ ਰੋਦਾ ਉਸਨੇ ਮਾਰਦਾ ਕਿ ਤੁਸੀਂ ਮੈਨੂੰ ਆਪਣੇ ਤੋਂ ਸਭ ਤੋਂ ਸਾਰਾ ਧੰਨਵਾਦ ਕਰਦਾ ਹਾਂ ਹਾਂ ਜੀ ਜਦੋਂ ਮੈਂ ਅੱਜ ਬਾਰਾਈ ਨੇ ਕਿਹਾ ਕੋਰ ਨੇ ਗੌਰਮੈਂਟ ਤੇ ਮੈਂ ਹਰ ਸਰਕਾਰ ਛੱਡ ਕੇ ਆਪਣੀ ਸਮਾਪਤੀ ਕਰਦਾ ਦਾਲੀ ਪਰ ਕੱਦੇ ਰੋਜੋ ਦੇ ਇੱਕ ਕਰ ਖੇਲ ਕੇ ਵਿਸਤਾਰ ਤੋਂ ਸਭ ਨਾਲ ਦਿੱਤਾ ਪੰਜਾਬ ਪਾਣੀਆਂ ਦੀ ਆਹੋਤੀ ਦੀ ਧਰਤੀ ਕਿਸਾਨੀ ਦੀ ਸਾਡੇ ਮਜ਼ਦੂਰਾਂ ਦੀ ਜਿਹੜੀ ਮਰਜ਼ੀ ਕਰਦਾ ਕਹ ਰਿਹਾ ਭਾਈ ਉਦੋਂ ਵੀ ਸਾਡਾ ਫਰਜ਼ ਮੰਨਦਾ ਮਿੱਤਰੋ ਨੌਜਵਾਨੋ ਕਰਤ ਕਰੋ ਧੰਨਵਾਦ ਸਾਰਾ ਬਹੁਤ ਬਹੁਤ ਬੋਲੇ ਇਨਸਾਨ ਹੈ ਅੱਲਾਸਾ ਹੈ ਲੈ ਜੀ ਬੱਤ ਜੀ ਜੀ ਬੱਤ ਜੀ ਦਾ ਨਿਆਰ ਇੱਕ ਮਿੰਟ ਖੇੜਾ ਇੱਕ ਮਿੰਟ ਖੜੀ ਆ ਜਰਵਾਹਾਂ ਤੋਂ ਉੱਤੇ ਸੀ ਕੁਝ ਨਹੀਂ ਦੇ ਹੋਰ ਕਰੀਆਂ ਅਰਾਜ ਹੋ ਰਹੀ ਸੀ ਪਰ ਮੈਂ ਤੁਮ ਇਹ ਵੀ ਕਰਨ ਹੋਵੇ ਮਨਨ ਤੋਂ ਉਹਨੂੰ ਕਿਹਾ ਜਿਹੜਾ ਕਿ ਉਹ ਆਪਾਂ ਦੂਰ ਕਰਤਾ ਔਰ ਇੱਕਦਮ ਸੁਣ ਲਿਓ ਜੇ ਆਪਾਂ ਸਿਰਫ 1.5 ਕਰੋੜ ਲੀਟਰ ਦੀ ਲੜਾਈ ਲੜੀ ਹੈ ਜਦ ਕਿ ਢਾਈ ਵਾਲਿਆਂ ਦਾ ਹੀ 1.5 ਕਰੋੜ ਲੀਟਰ ਪੈਂਦਾ ਤੇ ਬੁੱਢੇ ਨਾਲੇ ਚ 60 ਕਰੋੜ ਲੀਟਰ ਪੈਂਦਾ ਤੇ ਫਿਰ ਬਾਕੀ ਫੈਕਟਰੀਆਂ ਲੰਬੀ ਲੜਾਈ ਹੈ ਲੜੀਆਂ ਲੈ ਕੇ ਲਿਓ ਜੇ ਇਹ ਆਪਾਂ ਚਾਹਨਾ ਆਪਾਂ ਟਰਨ ਬਾਈ ਟਰਨ ਚਲਣਾ ਕਿੰਤੇ ਪਰਵਾਸ ਕਰਾ। ਸੋ ਮੇਰੀ ਤੁਹਾਨੂੰ ਬੇਨਤੀ ਹੈ ਸ਼ਾਂਤੀ ਨਾਲ ਜਾਣਾ ਹੁਣ ਆਪਣੀ ਨਾਲ ਜੋ ਗੱਲ ਹੋਈ ਸੀ ਉਹ ਨਿੱਤੀ ਹੈ। ਹਥਿਆਰ ਰਿਓ ਜੇ ਕੋਲ ਤੇ ਆਜੂ। ਠੀਕ ਹੈ ਸ਼ਰੋ ਪਹਿਲੀ ਜਿੱਤ ਦੀ ਤੁਹਾਨੂੰ ਵਧਾਈ ਹੋ। ਸੁਬਾਨ ਅੱਲ। ਬੋਲੇ। ਸੁਬਾਨ ਅੱਲ। ਚਲੋ ਸ਼ਾਂਤੀ ਨਾਲ ਨਿਕਲੋ ਕੋਈ ਵੀ ਜੜਪੜ ਨਾ ਹੋਵੇ। ਪੰਡਤ ਜੀ अॼु पंजाब सारे ज़िले में मथां बुधा बचो बि ਬਾਪੂ ਗਾ ਨਾ ਦਰ ਬਾਪੂ ਹੋਰ ਵੀ ਨਾ ਭਾਈ ਬਾਹਰ ਦਾ ਖੜਦਾ ਬਾਪੂ ਨੂੰ ਲੰਗੇ ਆਉਂਦੇ ਮੂੰਹ ਇਧਰ ਕਰ ਬਈ ਉਹਦਾ ਬੈਕ ਦਾ ਮੂੰਹ ਜਾਰਾ ਖੜਾ ਰਹਿਦੇ ਹੁਣ ਦੇਖ ਜੀ ਜੰਦਾਬਾਦ ਜਿਸ ਪੜ ਕੇ ਮਿਰਤੇ ਆਉਂਦੀ ਬਈ ਨਗਰ ਸਰਪੰਚਾ ਮਾਰ ਮਾਰਨ ਦਾ ਪੰਜਾਬ سلامات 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 معافيا يا دير بلا بے فکر ہو جا بے فکر ہو جا ਧੰਨਵਾਦ ਭਾਈ ਧੰਨਵਾਦ ਭਾਈ ਨੀਗਾ ਭਾਈ ਯਾਰ ਬਾਰ ਸੁਣਾ ਮੈਂ ਚੜਾ ਨਜ਼ਰ ਬਲਾਈ ਨਾ ਯਾਰ ਭਾਈ ਬਣ ਕੇ ਸਿਰ ਉੱਪਰ ਦੇ ਸਿਗਾ ਦਾ ਚੌਂਦੀਆਂ ਜ਼ਮੀਰਾਂ ਦਾ ਜਿੰਨੇ ਹੈਂਗਰ ਸੈਗ ਸਾਡੀਆਂ ਦੂਕੀਆਂ ਲਾਪੀਆਂ ਬੋਲਜਾਂ ਦਾ ਬਾਪੂ ਜੀ ਖੜੇ ਨੇ ਲਖਬੀਰ ਖੜਾ ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ ਸਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਅੱਜ ਇਹ ਲਗਾਤਾਰ ਪਿਛਲੇ 40 ਸਾਲ ਤੋਂ ਜਹਰ ਪਾਕੇ ਸਾਡੇ ਡਰਾਮਾ ਦੇ ਵਿੱਚ ਸਾਡਾ ਸਾਰਾ ਦੱਖਣੀ ਮਾਲਵਾ ਦੇਖ ਰਾਸਥਾਨ ਤੱਕ ਦੇ ਲੋਕ ਮਾਰਦੇ ਰਾਸਥਾਨ ਦੇ ਲੋਕਾਂ ਨੇ ਵੀ ਧੰਨਵਾਦ ਹੈ ਅੱਜ ਉਹ ਵੀ ਜਰੂਰ ਪਹੁੰਚੇ ਹਨ ਨਹੀਂ ਇੱਥੇ ਆਇਆ ਰਾਸਥਾਨੋਂ ਵੀ ਆਇਆ ਇਹਨਾਂ ਨੇ ਬਹੁਤ ਧੱਕਾ ਤੇ ਜਲਵਾ ਸੀ ਕੀਤਾ ਬਹੁਤ ਸੋਹਣੇ ਸੀ ਕੀਤਾ ਬਹੁਤ সুন্দর ਆਪਣੇ ਘਰਾਂ ਦੇ ਵਿੱਚ ਆ ਇਹਨਾਂ ਨੇ ਘੇਰੇ ਕੀਤੇ ਰਾਹ ਦੇ ਵਿੱਚ ਵੀ ਗੱਡੀਆਂ ਕੇਰੀਆਂ ਮਸਾਂ ਕੇਰੀਆਂ ਮੋਬਾਈਲ ਮਰੇ ਕਰ ਲਾ ਬਿਲ ਚੋਟੀ ਦਾ ਬੰਦੇ ਆ ਲੈ ਮੇਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਅਜੇ ਪਹੁੰਚ ਨਾ ਦਿੱਤਾ ਜਾਵੇ ਪਰ ਇਸੀ ਪਹੁੰਚ ਹੁੰਦਾ ਹੋਰ ਇਹ ਰਾਹੀ ਦੀ ਸ਼ੁਰੂਆਤ ਹੈ ਆਪਾਂ ਇਹ ਜੱਥੇ ਵੱਲ ਇੱਕ ਕੰਮ ਪਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਮੱਝਾ ਕਨਿਕਲ ਪੀ ਰਹੇ ਆ ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਐ ਕਤਮਾ ਚੱਕਿਆ ਲੜਾਈ ਹਲੇ ਆਪਾਂ ਜਿੰਨੀ ਵੱਧ ਜ਼ਰੂਰੀ ਆ ਤੇ ਹਲੇ ਪਰਾਪਰ ਮੰਜ਼ਿਲ ਨੇੜੇ ਨਹੀਂ ਹੈਗੀ ਨੇੜੇ ਵੀ ਐ ਕਤਮਾ ਚ ਵੀ ਐ ਆਪਾਂ ਜੇ ਨਾ ਸੋਚਿਆ ਤੋੜ ਜੇ ਵੀ ਆਪਾਂ ਦਿੱਕਲਿਆ ਮੋਰਚਾ ਹਲੇ ਮੋਰਚਾ ਨਹੀਂ ਜਿੱਤਿਆ ਜਿਵੇਂ ਕਿ ਤਾਂ ਨੂੰ ਇੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਵੀਰੀ ਉਹ ਕਹਿੰਦੇ ਵੀ ਹਲੇ ਜਿਹੜਾ ਮਹਾਦਿਰ ਕੇ ਆਲਾ ਮਹਾਦਿਰ ਕੇ ਆਲਾ ਜਿਹੜਾ ਪ੍ਰਾਗ ਦਾ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ ਕੈਮੀਕਲ ਦਾ ਉਹ ਇਹਨਾਂ ਨੇ ਦੋ ਦਿਨਾਂ ਦਾ ਸਮਾਂ ਕਿ ਐਡੀਸੀ ਸਾਹਿਬ ਬੋਲ ਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ ਵੀਸੀ ਐਡੀਸੀ ਜੇ ਅਸੀਂ ਦੋ ਦਿਨਾਂ ਦੇ ਵਿੱਚੋਂ ਬਾਹਰ ਕਰਾ ਲਿਆ ਤੁਹਾਡਾ ਗੈਰਾਂ ਬੰਦ ਕਰ ਦੇਣਾ ਜਿਹੜਾ 9 ਟਨ ਲੀਟਰ ਆਪਣਾ 250 ਟਨ ਦਾ ਦੇਲ ਦੇ ਕੋਲ ਪੈਂਦਾ ਜ਼ਹਿਰ ਆ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਇਹ ਤਾਂ ਹਰ ਇੱਕ ਦੇ ਵਿੱਚ ਨੂੰ ਫਰਕ ਕਰਨਾ ਵੀ ਕੋਈ ਅਜਿਹਾ ਨਾ ਕਾਨੂੰਨੀ ਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਆ ਖੁੱਲ੍ਹਾ ਲੋ ਜਿਹੜਾ ਆਪਣੀ ਸੂਰਜਾ ਆ ਜਿਹੜੇ ਕੰਨ ਦੀ ਲੁਧਿਆਣੇ ਵੀ ਪਹੁੰਚਣਦੇ ਨੇ ਜਿਹੜੇ ਕਲੇਜਾਂ ਖੂਦਪੋਉ ਬੰਦੇ ਨੇ ਅੱਜ ਖੂਦਪੋਉ ਵਾਲੇ ਨੇ ਬਹੁਤ ਮੋਰਚੇ ਤੇ ਲੱਗਦੇ ਰਹੇ ਆ ਬਹੁਤ ਸਮੇਂ ਤੋਂ ਬਹੁਤ ਪਿਆਰੇ ਮੋਰਚਾ ਲਾਇਆ ਪਰ ਕਿਸੇ ਵੀ ਮੋਰਚੇ ਨੇ ਇੱਕ ਗੂੰਹੜ ਘਰ ਦੀ ਸਾਡੇ ਸਾਥ ਵਿੱਚ ਪੈਣ ਤੋਂ ਰੋਕ ਨਹੀਂ ਸਕੇ ਆ ਤੁਹਾਡੀ ਬਹੁਤ ਵੱਡੀ ਜਨਤਾ ਕੱਢੀ 2.5 ਕਰੋੜ ਲੋਕ ਜਿਹੜਾ ਆ ਦੋ ਦਰਾਂ ਨੂੰ ਬੰਦ ਕਰਾ ਦੇ ਤੁਹਾਡੀ ਜਿੱਤ ਆ ਬੋਹ ਨਿਹਾਲ ਹੁਬਾਰ ਦੋ ਸੂਰੀ ਗੱਲਾਂ ਆ ਹਨਾਰੇ ਤੋਂ ਵੀ ਆਇਆ ਭਾਈ ਧੰਨਵਾਦ ਤੁਹਾਡਾ ਭਾਈ ਮੈਂ ਪਹਿਲਾਂ ਕਿਹਾ ਅਮਨਾ ਜਮ ਕੀ ਰਹੇ ਭਾਈ ਇੱਕ ਇੱਕ ਮਨ ਸੌਣ ਵਾਲਾ ਕਲ ਸੁਣੋਈਆ ਪਰ ਦੁਖੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ ਬੰਦੇ ਪਰਲੇ ਚੌਂਦੀਆਂ ਥਾਣਿਆਂ ਚ ਬੰਦ ਕਰ ਤੇ ਕਲਾਂੀ ਕਰਦੇ ਉਹਦੇ ਪੁਲਸ ਦੇ ਨਾਲ ਪਹਿਨਾ ਲਾ ਕੇ ਉਹਨਾਂ ਦੀ ਸਟੇਜ ਲਵਾਈ ਉਹਨਾਂ ਨੂੰ ਫਨਕ ਕੀਤਾ ਉਹਨਾਂ ਦੇ ਲੰਗੜਟ ਲਾਏ ਉਹਨੂੰ ਪੂਰਾ ਜੋਖਮ ਸੀ ਕਰਨਾ ਪਿਆ ਐਸੋ ਪਰ ਸਰਕਾਰੀ ਕਹਿ ਰਹੇ ਆ ਕਿ ਜੇ ਤੁਸੀਂ ਸ਼ਾਂਤਮਈ ਬੁਰਾ ਸਰਕਾਰ ਕੋਈ ਵੀ ਕਰ ਸਕਦਾ ਹੈ ਜੇਰਾ ਮਤੂ ਸ਼ਾਂਤਮਈ ਹੋਗੇ ਅਸੀਂ ਤੁਹਾਨੂੰ ਲੈਣੇ ਨਹੀਂ ਅਸੀਂ ਆਪਣੀ ਗੱਲ ਰੱਖਣਾ ਆਏ ਸੀ ਮੈਂ ਆਪਾਂ ਦੀ ਵੀ ਨਹੀਂ ਚਲੀ ਆ ਸਾਰੇ ਅਸਰ ਵੀ ਕਦੇ ਸਾਰੀ ਦਿੱਖ ਨਹੀਂ ਆ ਤੁਸੀਂ ਆਪਣੇ ਜਬੀਰ ਤੋਂ ਤਵਾ ਕਰੋ ਆਪਣੇ ਜਬੀਰ ਦੀ ਆਪਣੇ ਦਿਲ ਦੀ ਆਪਣੇ ਬੱਚਿਆਂ ਦੇ ਕੋਲੇ ਘਲੇ ਜਾ ਕੇ ਨਾ ਸਭਾ ਫਾ ਕੁੱਛ ਕੀ ਇਹ ਲਈ ਗੱਲ ਤੱਕ ਸਹੀ ਐ ਮੁੰਡਾ ਸਹੀ ਨਹੀਂ ਪਾਣੀ ਤੁਸੀਂ ਪੀਂਦੇ ਨਹੀਂ ਇਹ ਜੇਨਾ ਸੋਟੇ ਦੀ ਕਲਾਜ ਆ ਗਈਆਂ ਬਾਈ ਮਨੋ ਤੁਹਾਨੂੰ ਕਹਿੰਦੇ ਸੀ ਬਿਲਕੁਲ ਬਣਾ ਲੈ ਉਹ ਪਾਣੀ ਫੈਸਲਾ ਪਾਣੀ ਜੇਨਾ ਨਾ ਹੀ ਸਾਰੇ ਸਾਡੇ ਪਰਸੇ ਖੇਤ ਨਹੀਂ ਇਹਨਾਂ ਨੇ ਦੱਸਦੀ ਐ ਕਿਉਂ ਵੀ ਕੈਮੀਕਲ ਪਾਈ ਜਾਂਦਾ ਬੋਲ ਕਰਕੇ ਸਾਰੇ ਪੰਜਾਬ ਦੇ ਪਾਣੀ ਦੀ ਜਿੰਦਗੀਆਂ ਆ ਗਿਆ ਪਰੇਸ਼ਾਨੀ ਟੀਨ ਜੋਗ ਦੀ ਨੇ ਐਸੇ ਸੋਟਾ ਵੀ ਸਰਜ ਬਣਦਾ ਮਾ ਜਿੰਨੇ ਕੋਈ ਪੁਲਸਾਂ ਦੇ ਖਲਿਆਲੂ ਜਿਆਦੇ ਵਾਲੇ ਹੋਰ ਜਿਹੜੇ ਚੋਏ ਹੋਣਿਆ ਹਰ ਸੈਂਕੜਾ ਹਜ਼ਾਰਾਂ ਦੀ ਗਿਰਤੀ ਆ ਪੁਲਸ ਲੱਗੀ ਸੀ ਸੋਧ ਦੇ ਬੇਚੀ ਕਰਦਾ ਕਿ ਮੇਰੀ ਬਲੀਪੁਰ ਪਿੰਡ ਜਾ ਕੇ ਦੇਖਾ ਪਿੰਡ ਪਰ ਪੈਂਦਾ ਜਰਦਾਸ ਮਿੰਨ ਦਾ ਖੜ ਵੀ ਦੇ ਪਾਣੀ ਕੋਲੇ ਦੰਗਲਾ ਨਾਮ ਦਾ ਤਰਨ ਖਾਣਾ ਤੇ ਉਹ ਸਾ ਪਾਣੀ ਚਲੇ ਗਿਆ ਜਿਹੜੀ ਮੈਂ ਜੇਰਾ ਨੂੰ ਪਾ ਕੇ ਮਾਰਦਾ ਯਾਰ ਅਸੀਂ ਬਿਲਾਕਾਰ ਵਾਲੀ ਬਾਈ ਨਾਲ ਖੜੇ ਕੱਢਦੇ ਪਰ ਨਹੀਂ ਆ ਕਦੇ ਆਪਣੀ ਜ਼ਮੀਰ ਦੀ ਆਪਣੀ ਇਨਸਾਨੀਅਤ ਦੀ ਆਵਾਜ਼ ਵੀ ਸ਼ੁਰੂ ਨਹੀਂ ਹੁੰਦੀ ਆ ਉਸ ਕਰਕੇ ਇਹ ਬਹੁਤ ਦੁਖੀ ਗੱਲ ਆ ਸਰਕਾਰ ਨੇ ਕੋਈ ਕਸਮ ਨਹੀਂ ਛੱਡੀ ਉਹਨਾਂ ਨੂੰ ਗਰਾਫਤ ਸਾਖਿਆ ਦੇ ਕੇ ਟਿਕਾਣਾ ਦੇ ਕੇ ਮਹਾਨ ਵੀ ਮਿਲਿਆ ਉਹਨੂੰ ਘਰਾਣਾ ਬਣਾ ਕੇ ਪਰੁੰਘੇਰ ਦਾ ਮਾਹੌਲ ਵੀ ਮਿਲਿਆ ਇਹਨਾਂ ਨੂੰ ਸਾਰਾ ਕੁਝ ਹੋਇਆ ਭਲਾ ਦੋ ਹੋਰ ਧੰਨਵਾਦ ਜਿਹੜਾ ਸਾਰਿਆਂ ਦਾ ਜਿਉਂਦੇ ਬਹਾਦਰੋ ਸਪੈਸ਼ਲ ਵਾਂ ਆ ਬੰਦਾ ਆ ਜਾ ਬਾਈ ਸਵੇਰ ਦਾ ਜੋਧੇ ਆਹ ਕੀ ਕਹਿਣਾ ਹੁਣਾ ਇਹ ਬੜੀ ਬੰਬਈ ਛੱਡ ਕੇ ਆਇਆ ਨੂੰ 31 ਸਾਲ ਹੋ ਗਏ ਤੇ ਕਿਰਾਏ ਦੇ ਘਰ ਤੇ ਬੈਠਾ ਕਿਰਾਏ ਦੇ ਬਰੇ ਬਾਈ ਬੈਠਾ ਐਡਾ ਵਧੀਆ ਡੈਕਟਰਾ ਐਸਾ ਬਦਕ ਕਹਾ ਨਿਕਾਰਾਂ ਲੇਖਕ ਹੈ ਬਹੁਤ ਇਮਾਨਦਾਰ ਮੁੰਡਾ ਲੋਕੋ ਤਾਂ ਕੀ ਕਹਿੰਦੇ ਯਾਰ ਭਵੰਤ ਮਾਨ ਦਾ ਯਾਰ ਹੈ ਤੇ ਆਹ ਗੱਲ ਕਹਿੰਦੇ ਆ ਤੁੰੜੀ ਦੇ ਸੋਲ ਕਾਰਗਰ ਦਾ ਕਾਰਜ ਕਰਨਾ ਕਰ ਗਿਆ ਤੋਂ ਆਪ ਸੁਨਾ ਨਾਮ ਤੋਂ ਉਹਦੇ ਤੇ पार् पिया केॾा पाण यो રાજકી <laughs> ਜੀ ਇਹਨਾਂ ਨੂੰ ਵੀ ਮੈਨੂੰ ਪਤਾ ਲੱਗਿਆ ਕਿ ਅੱਜ ਵੀ ਸਾਡੇ ਜਨਕਾਲ ਦਾ ਆਲਮਾ ਅੱਜ ਕਿਹਦਾ ਸਰਕਾਰ ਦਾ ਜੀ ਆ ਸਭ ਇੱਥੇ ਹੀ ਨੇ ਇਹਨਾਂ ਦਾ ਬਹੁਤ ਧੰਨਵਾਦ ਆ ਸਾਡੀ ਸੇਖਾਤਾਂ ਘਰ ਘਰ ਦੀ ਵੀ ਆਏ ਹੋਏ ਇਹਨਾਂ ਵਾਲੇ ਪਹਿਲਾਂ ਕਿਹਦਾ ਕਿਹਦਾ ਨਾਮ ਲਗਾਉਂਦੇ ਸਤਿ ਜੀ ਜੀ ਆਇਆਂ ਬਾਈ ਬਹੁਤ ਬਹੁਤ ਇਹ ਮਿਹਨਤ ਭੰਗਦੇ ਜੇ ਆਪਣਾ ਹਾਸਾ ਸੋ 2000 ਮਾਤਰਾ ਜਿੰਨੇ ਵੀ ਆਇਆ ਸਰਕਾਰ ਦੀ ਸਰਵਾਂ ਦਾ ਕਿਦਾ ਮੈਂ ਭਾਣਾ ਮਾਣਿਕਾ ਉਹਦਾ ਸਾਰਾ ਤੁਹਾਨੂੰ ਧੰਨਵਾਦ ਤੇਲ ਨੂੰ ਧੰਨਵਾਦ ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਓ ਜੇ ਅਸੀਂ ਕਰਦੇ ਆਂ ਗੱਲ ਤੇ ਖੜਦੇ ਜਾਦੇ ਆ ਗਏ ਆ ਗਏ ਏਡੀਸੀ ਖੋਚਾ ਦੇ ਇੱਕ ਦੋ ਨਾਮ ਫੱਟ ਕਿਹੜਾ ਬੰਦ ਹਫਤੇ ਬਾਅਦ ਪੂਰੀ ਪ੍ਰਚੇ ਦਾ ਦਰਵਾਜ਼ਾ ਆ ਵੀ ਬੰਦ ਇਹ ਦੂਜਾ ਬਾਤ ਛੱਡੋ ਜੇ ਦੂਜਾ ਗੱਲ ਆ ਸਾਡੇ ਜਿਹੜਾ ਸਾਡਾ ਧਾਰਮਿਕ ਇਤਿਹਾਸ ਕੋਲ ਤੇ ਸਭਾ ਸਾਡੇ ਜਿਹੜਾ ਸਲੇਮ ਸੁਤਾ ਨੂੰ ਬੋਲੇ ਸੀ ਲੈ ਖੰਡੇ ਵੱਟ ਦੀ ਪੋਰ ਤਿਆਰ ਸੁੱਟਿਓ ਕਰਾਇਆ ਤੋਂ ਉਹ ਉੰਨੀਆ ਬਕਰ ਨੂੰ ਫਾੜਸਾ ਕਰਨਾ ਇਹ ਨਿਸ਼ਚਿਤ ਹੋਇਆ ਪਹਿਲਾਂ ਹੀ ਮੁਕੀ ਨਹੀਂ ਸੁਨਿਆ ਆ ਰਹੀ

ਅੱਜ ਮੈਂ ਤਾਂ ਪਤਾ ਨਹੀਂ ਲੱਗਿਆ ਉਹਦਾ ਰੱਖਣਾ ਤਾਂ ਕਿਸੇ ਨੂੰ ਜ਼ੋਰ ਦਾ ਕਾਰਨ ਨਾ ਕੱਢਿਆ ਉਹ ਮਾਫੀ ਆ ਬਈ ਮੈਂ ਸੋਚਿਆ ਪੰਜਾਬ ਤੋਂ ਹੀ ਆ ਤਾਂ ਲੱਗ ਸੁਣਦੇ ਆ ਪਤਾ ਨਹੀਂ ਲੱਗਿਆ ਬਈ ਕਈ ਵਾਰੀ ਦੋਵੇਂ ਕਿਸੇ ਨੂੰ ਉਹਦੇ ਸਾਰੇ ਪੰਜਾਬੀਆਂ ਕੋਲੋਂ ਵਧੀਆ ਮਾਰਨਾ ਕਰੋ ਮਾਫੀ ਮੰਗਾ ਉਹ ਨਹੀਂ ਕਿਉਂਕਿ ਉਹਦਾ ਗੁੱਸਾ ਹੁੰਦਾ ਆ ਜਦੋਂ ਮੈਂ ਤੇ ਸਮਾਂ ਮਾਰਦੀ ਰਹਿਆ ਯਾਰ ਜਾਨੇ ਸਮਝ ਜਾਂ ਜਾਣ ਵੀ ਦਿੰਦੇ ਮਾਰਦੇ ਵੀ ਰੋਣ ਵੀ छॾे समाप्ता ਪਾਨੀਆਂ ਦੀ ਆ ਗੋਦੀ ਦੀ ਧਰਤੀ ਕਿਸਾਨੀ ਦੀ ਸਾਡੇ ਮਜ਼ਦੂਰਾਂ ਦੀ ਜਿਹੜੀ ਮਰਜ਼ੀ ਗੱਲਾਂ ਬਾਈ ਕਰ ਰਹੇ ਆ ਬਾਈ ਉਧਰ ਵੀ ਸਾਡਾ ਫਰਜ਼ਵੰਦਾਂ ਨਿਕਲੋ ਨੌਜਵਾਨਾਂ ਘਰ ਕਰੋ ਤਾਂ ਮਿਆਸ ਨੂੰ ਸਾਰਾ ਬੋਲ ਬੋਲੇ ਦੇ ਬਜ਼ਾਰੀਆਂ ਆਲਾ ਸੋਚੇ ਘੋਟਿਆ ਸੀ ਪਰ ਇਹ ਵੀ ਮੰਨਦਾ ਕੋਈ ਨਹੀਂ ਕਰ ਰਿਹਾ ਮੇਰਾ ਤਾਂ ਮਨ ਬਿਲਾ ਜਿਹੜਾ ਵੀ ਉਹ ਸਾਥ ਦੂਰ ਕਰਦਾ ਹੈ ਔਰ ਇੱਕਦਮ ਸੰਯੋਜ ਹੈ ਆਪਾਂ ਸਿਰਫ 1.5 ਕਰੋੜ ਲੀਟਰ ਦੀ ਲੜਾਈ ਲੜੀ ਹੈ ਜਦ ਕਿ ਨਾੜੀ ਵਾਲਿਆਂ ਦਾ ਹੀ 15 ਕਰੋੜ ਲੀਟਰ ਪੈਂਦਾ ਤੇ ਬੁੱਧੇ ਨਾਲੇ 60 ਕਰੋੜ ਲੀਟਰ ਪੈਂਦਾ ਤੇ ਫਿਰ ਬਾਕੀ ਫੈਕਟਰੀਆਂ ਲੰਬੀ ਲੜਾਈ ਆ ਸਹੀ ਜਾਣੇ ਕੇ ਲਿਓ ਜੀ ਅਸੀਂ ਆਪਾਂ ਟਰਨ ਬਾਈ ਟਰਨ ਚੱਲਣਾ ਦੇ ਬਣੂਗੀ ਪੱਕਾੜੇ ਪਾਣੀ ਤੇ ਫਰਵਾਸ ਪਾਵਾ ਸੋ ਮੇਰੀ ਤੁਹਾਨੂੰ ਬੇਨਤੀ ਹੈ ਸ਼ਾਂਤੀ ਨਾਲ